ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲੈ ਕੇ ਆਏ ਹਾਂ ਸਮਾਨਾਰਥਕ ਸ਼ਬਦ ਪੰਜਾਬੀ ਵਿੱਚ। ਤਾਂ ਬੱਚਿਓ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਦੇ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਇਸ ਨਾਲ ਤੁਹਾਨੂੰ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੂਗੀ। ਤਾਂ ਚਲੋ ਸਟਾਰਟ ਕਰਦੇ ਹਾਂ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਹੈ ਉਸਤਤ। ਤਾਂ ਉਸਤਤ ਦਾ ਸਮਾਨਾਰਥਕ ਜਿਹੜਾ ਸ਼ਬਦ ਆ ਜਾਏਗਾ, ਉਹ ਹੈ ਸ਼ਲਾਘਾ, ਉਪਮਾ, ਪ੍ਰਸ਼ੰਸਾ। ਦੂਸਰਾ ਹੈ ਉਸਤਾਦ। ਤਾਂ ਉਸਤਾਦ ਦਾ ਆ ਜਾਏਗਾ ਅਧਿਆਪਕ, ਸਿੱਖਿਅਕ, ਗੁਰੂ। ਤੀਸਰਾ ਹੈ ਉਚਿਤ। ਉਚਿਤ ਦਾ ਮਤਲਬ ਆ ਜਾਏਗਾ ਠੀਕ, ਯੋਗ, ਢੁਕਵਾਂ। ਤਾਂ ਅੱਗੇ ਦੇਖ ਲੈਂਦੇ ਹਾਂ। ਅੱਗੇ ਹੈ ਉਜੜ, ਅੱਖੜ, ਗਵਾਰ, ਮੂਰਖ। ਉਜਲ, ਸਾਫ਼, ਨਿਰਮਲ, ਸਵੱਛ। ਉਜਾਲਾ, ਤਾਂ ਉਜਾਲਾ ਦਾ ਆ ਜਾਏਗਾ ਸਮਾਨਾਰਥਕ ਸ਼ਬਦ ਚਾਨਣ, ਪ੍ਰਕਾਸ਼, ਰੋਸ਼ਨੀ। ਤੀਸਰਾ ਆ ਜਾਏਗਾ ਰੋਸ਼ਨੀ। ਅੱਗੇ ਹੈ ਉੱਤਮ। ਉੱਤਮ ਹੈ ਚੰਗਾ, ਸ੍ਰੇਸ਼ਟ, ਵਧੀਆ। ਉੱਦਮ, ਉਪਰਾਲਾ, ਯਤਨ, ਕੋਸ਼ਿਸ਼। ਤਾਂ ਅੱਗੇ ਦੇਖ ਲੈਂਦੇ ਹਾਂ, ਇਹ ਤੁਸੀਂ ਦੇਖ ਲਏ ਹੋਣਗੇ ਸਾਰੇ। ਅੱਗੇ ਆ ਉਦਾਸ। ਤਾਂ ਉਦਾਸ ਦਾ ਜਿਹੜਾ ਸਮਾਨਾਰਥਕ ਸ਼ਬਦ ਉਹ ਆ ਜਾਊਗਾ ਫਿਕਰਮੰਦ, ਚਿੰਤਾਤੁਰ, ਉਪਰਾਮ। ਉਪਕਾਰ। ਉਪਕਾਰ, ਮਿਹਰਬਾਨੀ, ਨੇਕੀ, ਭਲਾਈ। ਉਪਯੋਗ। ਤਾਂ ਉਪਯੋਗ ਦਾ ਕੀ ਆ ਜਾਏਗਾ? ਵਰਤੋਂ। ਉਪਯੋਗ ਨੂੰ ਆਪਾਂ ਵਰਤੋਂ ਵੀ ਕਹਿ ਦਿੰਦੇ ਹਾਂ। ਲਾਭ, ਇਸਤੇਮਾਲ। ਅੱਗੇ ਆ ਜਾਂਦੇ ਨੇ ਉਮੰਗ। ਉਮੰਗ, ਉਤਸ਼ਾਹ, ਚਾਅ, ਇੱਛਾ। ਉਲਟਾ। ਉਲਟਾ ਦਾ ਆ ਜਾਏਗਾ ਪੁੱਠਾ, ਵਿਰੁੱਧ, ਮੂਧਾ। ਅੱਗੇ ਹੈ ਊਣਾ। ਊਣਾ ਹੈ ਅਪੂਰਨ, ਅਧੂਰਾ, ਹੋਛਾ। ਓਪਰਾ। ਓਪਰਾ ਮਤਲਬ ਬੇਗਾਨਾ, ਪਰਾਇਆ, ਗੈਰ। ਔੜਕ, ਅਖੀਰ, ਅੰਤ, ਛੇਕੜ।
ਅਕਲ, ਸਮਝ, ਮੱਤ, ਸਿਆਣਪ। ਅਸਮਾਨ। ਅਸਮਾਨ ਨੂੰ ਆਪਾਂ ਕੀ ਕੀ ਕਹਿ ਦਿੰਦੇ ਹਾਂ? ਆਕਾਸ਼, ਗਗਨ, ਅੰਬਰ। ਅੱਖ। ਅੱਖ ਦਾ ਆ ਜਾਏਗਾ ਸਮਾਨਾਰਥਕ ਸ਼ਬਦ ਨੇਤਰ, ਨੈਣ, ਲੋਚਨ। ਤਾਂ ਅੱਗੇ ਹੈ ਅੱਡ। ਅੱਡ ਦਾ ਆ ਜਾਏਗਾ ਵੱਖ, ਅਲੱਗ, ਜੁਦਾ। ਅੱਗੇ ਆ ਜਾਂਦਾ ਹੈ ਅੰਤਰ। ਅੰਤਰ ਦਾ ਆ ਜਾਏਗਾ ਫਰਕ, ਭੇਦ, ਫਾਸਲਾ। ਅੱਗੇ ਆ ਜਾਂਦਾ ਅਨਾਥ। ਤਾਂ ਅਨਾਥ ਦਾ ਆ ਜਾਏਗਾ ਯਤੀਮ, ਬੇਸਹਾਰਾ, ਲਵਾਰਸ। ਅਮਨ। ਤਾਂ ਅਮਨ ਦਾ ਆ ਜਾਏਗਾ ਸ਼ਾਂਤੀ, ਚੈਨ, ਟਿਕਾ। ਅਮੀਰ, ਧਨਵਾਨ, ਧਨਾਢ, ਦੌਲਤਮੰਦ। ਤਾਂ ਅੱਗੇ ਦੇਖ ਲੈਂਦੇ ਹਾਂ। ਅੱਗੇ ਹੈ ਅਰਥ। ਅਰਥ ਦਾ ਆ ਜਾਏਗਾ ਭਾਵ, ਮਤਲਬ, ਮਾਇਨਾ। ਆਰੰਭ, ਆਦਿ, ਸ਼ੁਰੂ, ਮੁੱਢ। ਅਲੌਕਿਕ, ਅਨੋਖਾ, ਅਨੂਠਾ, ਅਦਭੁਤ। ਅੱਗੇ ਹੈ ਆਜ਼ਾਦੀ। ਆਜ਼ਾਦੀ ਦਾ ਆ ਜਾਏਗਾ ਸੁਤੰਤਰਤਾ, ਮੁਕਤੀ, ਰਿਹਾਈ। ਆਥਣ। ਤਾਂ ਆਥਣ ਨੂੰ ਆਪਾਂ ਕੀ ਕੀ ਕਹਿ ਦਿੰਦੇ ਹਾਂ? ਸ਼ਾਮ, ਸੰਝ, ਤਰਕਾਲਾਂ। ਔਖ, ਬਿਪਤਾ, ਕਠਿਨਾਈ, ਦੁੱਖ। ਅੱਗੇ ਹੈ ਇਸਤਰੀ। ਇਸਤਰੀ ਨੂੰ ਆਪਾਂ ਕਹਿ ਦਿੰਦੇ ਹਾਂ ਇਸਤਰੀ, ਔਰਤ, ਜਨਾਨੀ, ਨਾਰੀ। ਇਕਰਾਰ, ਕੌਲ, ਵਚਨ, ਪ੍ਰਣ। ਇੱਛਾ, ਤਾਂਘ, ਉਮੰਗ, ਉਤਸ਼ਾਹ। ਇਨਸਾਨ, ਆਦਮੀ, ਮਨੁੱਖ, ਬੰਦਾ। ਤਾਂ ਬੱਚਿਓ, ਇਹ ਸੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਆ ਅਗਲੀ ਵੀਡੀਓ ਵਿੱਚ।